ਹਲਕਾ ਫਿਲੌਰ ਦੇ ਪਿੰਡ ਵਿਰਕ ਵਿਖੇ ਨਵੇਂ ਖੁੱਲ੍ਹੇ ਸ਼ਰਾਬ ਦੇ ਠੇਕੇ ਨੂੰ ਚੁਕਵਾਉਣ ਦੇ ਵਾਸਤੇ ਸਤਪਾਲ ਵਿਰਕ, ਸੀਨੀਅਰ ਬਸਪਾ ਆਗੂ ਅਤੇ ਰਾਮ ਸਰੂਪ ਚੰਬਾ, ਸਾਬਕਾ ਸਰਪੰਚ ਵਿਰਕਾਂ ਦੀ ਅਗਵਾਈ ਹੇਠ ਪਿੰਡ ਵਾਸੀਆਂ ਵੱਲੋਂ ਦੂਜੀ ਵਾਰ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਤੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਬੋਲਦਿਆਂ ਸਤਪਾਲ ਵਿਰਕ, ਸੀਨੀਅਰ ਬਸਪਾ ਆਗੂ ਅਤੇ ਰਾਮ ਸਰੂਪ ਚੰਬਾ, ਸਾਬਕਾ ਸਰਪੰਚ ਵਿਰਕਾਂ ਦੀ ਅਗਵਾਈ ਹੇਠ ਸਮੂਹ ਮੋਹਤਬਰਾਂ ਨੇ ਕਿਹਾ ਕਿ ਜਿਹੜੀ ਜਗ੍ਹਾ ਸ਼ਰਾਬ ਦਾ ਠੇਕਾ ਖੋਲ੍ਹਿਆ ਗਿਆ ਹੈ, ਇਸ ਜਗ੍ਹਾ ਪਿੰਡ ਦੀ ਸੰਘਣੀ ਆਬਾਦੀ ਹੈ। ਇਸ ਦੇ ਕੋਲ ਹੀ ਬਿਰਧ ਆਸ਼ਰਮ ਹੈ ਅਤੇ ਮੰਦਰ ਸਥਿਤ ਹੈ, ਜਦਕਿ ਪਿੰਡ ਦੀਆਂ ਔਰਤਾਂ ਅਤੇ ਬੱਚੇ ਇੱਥੋਂ ਸਵੇਰੇ ਸ਼ਾਮ ਸੈਰ ਕਰਦੇ ਹਨ। ਉਨ੍ਹਾਂ ਅੱਗੇ ਕਿਹਾ ਕਿ ਇਸ ਲਈ ਅਸੀਂ ਪਹਿਲਾਂ ਵੀ ਧਰਨਾ ਲਗਾਇਆ ਸੀ ਤੇ ਰੋਸ ਪ੍ਰਦਰਸ਼ਨ ਕੀਤਾ ਸੀ, ਜਿਸ ਉਪਰੰਤ ਦੋਵਾਂ ਧਿਰਾਂ 'ਚ ਬੀਤੀ ਮਿਤੀ ਸੱਤ ਸਤੰਬਰ ਨੂੰ ਇੱਕ ਲਿਖਤੀ ਰਾਜੀਨਾਮਾ ਵੀ ਹੋਇਆ ਸੀ, ਜਿਸ ਅਨੁਸਾਰ ਠੇਕੇ ਦੇ ਮਾਲਕ ਅਤੇ ਕਰਿੰਦੇ ਉਕਤ ਜਗ੍ਹਾ ਤੋਂ ਸ਼ਰਾਬ ਦਾ ਠੇਕਾ ਮਿਤੀ ਸਤਾਈ ਸਤੰਬਰ ਤੱਕ ਚੁੱਕ ਲੈਣਗੇ। ਪਿੰਡ ਵਾਸੀਆਂ ਨੇ ਅੱਗੇ ਬੋਲਦਿਆਂ ਕਿਹਾ ਕਿ ਉਨ੍ਹਾਂ ਅਜੇ ਤੱਕ ਵੀ ਉਕਤ ਜਗ੍ਹਾ ਤੋਂ ਸ਼ਰਾਬ ਦਾ ਠੇਕਾ ਨਹੀਂ ਚੁੱਕਿਆ, ਸਮਝੌਤੇ ਦੀ ਉਲੰਘਣਾ ਕੀਤੀ ਹੈ। ਉਨ੍ਹਾਂ ਮੰਗ ਕੀਤੀ ਕਿ ਉਕਤ ਜਗ੍ਹਾ ਤੋਂ ਜਲਦ ਤੋਂ ਜਲਦ ਸ਼ਰਾਬ ਦਾ ਠੇਕਾ ਚੁਕਵਾਇਆ ਜਾਵੇ। ਧਰਨਾ ਲੱਗਣ ਦੀ ਸੂਚਨਾ ਮਿਲਦਿਆਂ ਹੀ Sardar Palwinder Singh S H O Goraya, A S I Charanjit Singh, police ਚੌਕੀ ਦੁਸਾਂਝ ਕਲਾਂ ਇੰਚਾਰਜ ਪੁਲਿਸ ਪਾਰਟੀ ਸਮੇਤ ਧਰਨੇ ਵਾਲੀ ਥਾਂ ਤੇ ਪਹੁੰਚੇ ਅਤੇ ਠੇਕੇਦਾਰ ਪੁਨੀਤ ਵੀ ਮੌਕੇ ਤੇ ਪਹੁੰਚੇ। ਇਸ ਮੌਕੇ ਪੁਲਿਸ ਅਧਿਕਾਰੀਆਂ ਦੀ ਹਾਜ਼ਰੀ 'ਚ ਦੋਵਾਂ ਧਿਰਾਂ ਦਾ ਸਮਝੌਤਾ ਕਰਵਾਉਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ, ਜੋ ਕਿ ਸਿਰੇ ਨਹੀਂ ਚੜ੍ਹ ਸਕੀਆਂ, ਜਿਸ ਕਾਰਨ ਸਮੂਹ ਪਿੰਡ ਵਾਸੀਆਂ ਨੇ ਕਿਹਾ ਕਿ ਜਦੋਂ ਤੱਕ ਪਿੰਡ ਦਾ ਸ਼ਰਾਬ ਦਾ ਠੇਕਾ ਨਹੀਂ ਚੁੱਕਿਆ ਜਾਂਦਾ, ਧਰਨਾ ਅਣਮਿੱਥੇ ਸਮੇਂ ਲਈ ਜਾਰੀ ਰਹੇਗਾ।
ਵਿੱਚੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਰਕਾਂ ਵਿੱਚੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਰਕਾਂ ਵਿੱਚੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਠੇਕੇਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਠੇਕੇਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਬਿਰਕਾਂ ਵਿੱਚੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਰਕਾਂ ਵਿੱਚੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਰਕਾਂ ਵਿੱਚੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਠੇਕੇਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ।
ਹਾਏ ਹਾਏ ਵਿਰਕਾਂ ਵਾਲਾ ਠੇਕੇਦਾਰ ਹਾਏ ਹਾਏ ਵਿਰਕਾਂ ਵਾਲਾ ਠੇਕੇਦਾਰ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵਿਰਕਾਂ ਵਾਲਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵਿਰਕਾਂ ਵਾਲਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਵਿਰਕਾਂ ਵਾਲਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵਿਨੀਤ ਕੁਮਾਰ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵਿਨੀਤ ਕੁਮਾਰ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵਿਰਕਾਂ ਵਾਲਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਵਿਨੀਤ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵਿਨੀਤ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵਿਰਕਾਂ ਵਾਲਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵਿਰਕਾਂ ਵਾਲਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਝੂਠੇ ਦਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਝੂਠੇ ਦਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਝੂਠੇ ਦਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਵਿਰਕਾਂ ਦਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵਿਰਕਾਂ ਦਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਝੂਠੇ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਝੂਠੇ ਦਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਆਪਣੇ ਵਾਅਦਿਆਂ ਤੋਂ ਮੁੱਕਰਨ ਵਾਲਾ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਆਪਣੇ ਵਾਅਦਿਆਂ ਮੁਰਦਾਬਾਦ ਮੁਰਦਾਬਾਦ। ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਠੇਕੇਦਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵਿਰਕਾਂ ਦਾ
ਸਾਡਾ ਜਿਹੜਾ ਸਾਡਾ ਵੀਹ ਸੌ ਬਾਰਾਂ ਚ ਮੈਂ ਸਰਪੰਚ ਸੀਗਾ, ਇਹ ਪੰਚ ਸੀਗੇ ਜੰਬਾ ਸਾਹਿਬ ਮੇਰੇ ਨਾਲ। ਅਸੀਂ ਇਕੱਠ ਉਦੋਂ ਮਤਾ ਪਾਇਆ ਸੀ ਪੰਚਾਇਤ ਵੱਲੋਂ, ਕਿਉਂਕਿ ਇੱਥੇ ਬੜੇ ਲੇਡੀਜ਼ ਘੁੰਮਦੇ ਸੀ, ਲੋਕ ਸ਼ਰਾਬ ਪੀ ਕੇ ਇੱਥੇ ਰੌਲਾ ਰੱਪਾ ਪੈ ਜਾਂਦਾ, ਲੜਾਈਆਂ ਝਗੜੇ ਹੁੰਦੇ ਸੀ। ਉਹ ਤੋਂ ਅਸੀਂ ਮਤਾ ਪਾਇਆ ਸੀ। ਉਸ ਮਤੇ ਤਹਿਤ ਜਿਹੜਾ ਹੈਗਾ ਤੇਰਾਂ ਜਿਹੜਾ ਇੱਕ ਅਪ੍ਰੈਲ ਤੇਰਾਂ ਤੋਂ ਇੱਥੇ ਜਿਹੜਾ ਜੋ ਪੰਜਾਬ ਸਰਕਾਰ ਦੀ ਪਾਲਿਸੀ ਆ ਪੰਚਾਇਤੀ ਐਕਟ ਤਹਿਤ, ਉਹਦੇ ਮੁਤਾਬਕ ਜਿਹੜਾ ਹੈਗਾ ਵੀ ਜਿਹੜਾ ਠੇਕਾ ਜਿਹੜਾ ਸ਼ਰਾਬ ਦਾ ਬੰਦ ਹੋ ਗਿਆ ਸੀਗਾ। ਉਸ ਤੋਂ ਬਾਅਦ ਮੰਨ ਲਓ ਜਾਣੀ ਜਿਹੜਾ ਅੱਜ ਤੱਕ ਸਾਡਾ ਜਿਹੜਾ ਬਾਰਾਂ ਤੋਂ ਬਾਅਦ ਚੌਵੀ ਦੇ ਵਿੱਚ ਜੇਕਰ ਸਰਕਾਰ ਨੇ ਰੈਗੂਲਰ ਠੇਕਾ ਖੋਲ੍ਹਣਾ ਹੁੰਦਾ ਤਾਂ ਫਿਰ ਉਹਨਾਂ ਨੇ ਜਿਹੜਾ ਹੈਗਾ ਇੱਕ ਅਪ੍ਰੈਲ 'ਚ ਇਹਦੀ ਬੋਲੀ ਹੋਣੀ ਸੀ, ਇੱਕ ਅਪ੍ਰੈਲ ਨੂੰ ਖੋਲ੍ਹਣਾ ਸੀ, ਜਿਹੜੀ ਇਕੱਤੀ ਮਾਰਚ ਤੋਂ ਪਹਿਲਾਂ ਬੋਲੀ ਹੁੰਦੀ ਉਹਦੇ ਮੁਤਾਬਕ ਆਉਣਾ ਸੀ। ਪਰ ਇਹ ਸਰਕਾਰ ਠੇਕੇਦਾਰਾਂ ਨੇ ਪਤਾ ਨਹੀਂ ਕਿੱਦਾਂ ਬ੍ਰਾਂਚ ਜਿਹੜੀ ਕਰਕੇ ਮਨਜ਼ੂਰ ਮਨਜ਼ੂਰ ਕਰਾਈ ਜਾਂ ਰੈਗੂਲਰ ਗੈਰ ਮਨਜ਼ੂਰ ਆ, ਇਹ ਪਤਾ ਨਹੀਂ। ਇਹਦੇ ਇਹਨਾਂ ਨੇ ਇੱਥੇ ਜਾ ਕੇ ਬ੍ਰਾਂਚ ਜਿਹੜੀ ਆ ਹੁਣ ਲਿਆ ਕੇ ਸਤੰਬਰ 'ਚ ਰੱਖੀ ਆ, ਤੇ ਉਹਦੇ ਖਿਲਾਫ ਜਿਹੜਾ ਅਸੀਂ ਸੱਤ ਜਿਹੜਾ ਉਧਰ ਨੂੰ ਸਤੰਬਰ ਨੂੰ ਵੀ ਇੱਥੇ ਧਰਨਾ ਦਿੱਤਾ ਸੀ। ਉਦੋਂ ਇਹਨਾਂ ਦਾ ਸਾਡੇ ਨਾਲ ਵਾਅਦਾ ਹੋ ਗਿਆ ਸੀ ਵੀ ਵੀਹ ਦਿਨ ਸਾਨੂੰ ਦੇ ਦਿਓ, ਸਤਾਈ ਨੂੰ ਅਸੀਂ ਧਰਨਾ ਚੱਕ ਲੈ ਦੂਆ ਠੇਕਾ ਚੱਕ ਲਾਂਗੇ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਤਿੰਨ ਚਾਰ ਦਿਨ ਜ਼ਿਆਦਾ, ਦੋ ਤਰੀਕ ਨਹੀਂ ਰੱਖੀ ਸੀ, ਦੋ ਤਰੀਕ ਤੱਕ ਕੋਈ ਵੀ ਇੱਥੇ ਜਿਹੜਾ ਮੁੜ ਕੇ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਕਿਉਂਕਿ ਸਾਡੇ ਆ ਇੱਧਰੋਂ ਠੇਕੇ ਦਾ ਨਾਲੇ ਇੱਧਰ ਮੋੜ ਤੇ ਵੀ ਠੇਕਾ, ਨਹਿਰ ਕ੍ਰੋਸ ਕਰਕੇ ਵੀ ਸ਼ਰਾਬ ਦਾ ਠੇਕਾ, ਇਸ ਅੱਧਾ ਕਿਲੋਮੀਟਰ ਦੇ ਵਿੱਚ ਤੀਜੀ ਇਹ ਠੇਕ- ਠੇਕਾ ਜਿਹੜਾ ਆ ਗਿਆ ਅੱਧਾ ਪੌਣਾ ਕਿਲੋਮੀਟਰ ਦੇ ਵਿੱਚ। ਤੇ ਜਿਹੜਾ ਵਾ- ਸਾਡਾ ਲੇਬਰ ਕਲਾਸ ਆ ਜਿਹੜੀ, ਉਹ ਪਹਿਲਾਂ ਆਉਂਦੀ ਆ, ਪਹਿਲਾਂ ਤਾਂ ਉੱਥੋਂ ਪਾਈਆ ਲੈ ਕੇ ਪੀ ਲੈਂਦੀ ਆ, ਫਿਰ ਨਹਿਰ ਵਾਲੇ ਠੇਕੇ ਤੋਂ ਪੀ ਲੈਂਦੀ, ਮੁੜ ਕੇ ਇੱਥੇ ਆ ਕੇ ਰੋਕ ਲੈਂਦੇ ਆ। ਸਾਡਾ ਜਿਹੜਾ ਇੱਕ ਤਾਂ ਜਿਹੜਾ ਗਰੀਬ ਲੋਕਾਂ ਦਾ ਜਿਹੜਾ ਫਾਈਨੈਂਸ਼ਲੀ ਵੀ ਬੜਾ ਵੱਡਾ ਨੁਕਸਾਨ ਹੋ ਰਿਹਾ, ਦੂਸਰਾ ਜਿਹੜਾ ਇੱਥੇ ਦਾ ਮਾਹੌਲ ਹੈ ਇਸ ਹਰ ਸਾਹਮਣਾ ਰਸਤੇ ਦਾ ਖਿਲਾਫ ਹੋ ਰਿਹਾ, ਕਿਉਂਕਿ ਪਿੱਛੇ ਆਬਾਦੀ ਆ, ਲੜਾਈ ਝਗੜੇ ਵੀ ਪੀ ਕੇ ਹੁੰਦੇ ਆ। ਇਸ ਕਰਕੇ ਅਸੀਂ ਜਿਹੜੀ ਆ ਸਰਕਾਰ ਤੋਂ ਮੰਗ ਕਰਦੇ ਆ ਕਿ ਜੋ ਸਾਡਾ ਇਹਨਾਂ ਲਿਖਤੀ ਐਗਰੀਮੈਂਟ ਹੋਇਆ ਉਹਦੇ ਮੁਤਾਬਕ ਜਿਹੜਾ ਠੇਕਾ ਚੱਕ ਕੇ ਇੱਥੋਂ ਜਿੱਥੇ ਮਰਜ਼ੀ ਹੋਰ ਲੈ ਜਾਣ, ਇੱਥੋਂ ਚੱਕਿਆ ਜਾਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਪੈਸ਼ਲ ਨਿਰਦੇਸ਼ ਆਏ ਸੀ ਪਿੰਡਾਂ 'ਚ ਕਿ ਪਿੰਡਾਂ 'ਚੋਂ ਨਸ਼ੇ ਨੂੰ ਬਾਹਰ ਕੱਢਿਆ ਜਾਵੇ, ਤੇ ਆ ਜੋ ਹਾਲਾਤ ਤੁਹਾਡੇ ਵਿਰਕਾਂ ਦੇ ਬਣਦੇ ਜਾ ਰਹੇ, ਇਹ ਤਾਂ ਲੱਗ ਰਿਹਾ ਕਿ ਪਿੰਡ ਦੇ ਵਿੱਚ ਲਿਆਇਆ ਜਾਵੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਾਹਰ ਕੱਢਿਆ ਜਾਏਗਾ, ਪਰ ਉਹ ਸਰਕਾਰ ਵਿੱਚ ਲਿਆ ਜਾ ਰਿਹਾ ਆਬਾਦੀ ਦੇ ਵਿੱਚ। ਦੇਖੋ ਜੀ, ਸਰਕਾਰ ਦੇ ਝੂਠੇ ਵਾਅਦੇ ਹੀ ਆ, ਲਾਰੇ ਹੀ ਆ, ਕੋਈ ਮੰਨ ਜਾਣੀ ਜਿਹੜਾ ਜ਼ਮੀਨੀ ਪੱਧਰ ਤੇ ਇਹੋ ਜਿਹਾ ਕੋਈ ਕੰਮ ਨਹੀਂ ਹੋ ਰਿਹਾ, ਜ਼ਮੀਨੀ ਪੱਧਰ ਤੇ ਥੱਲੇ ਲੈਵਲ ਤੇ ਕੋਈ ਕੰਮ ਨਹੀਂ ਇੱਦਾਂ ਦਾ ਹੋ ਰਿਹਾ।
ਤੇ ਜੇਕਰ ਹਾਲਾਤ ਇਹੋ ਦੇ ਬਣੇ ਰਹੇ ਤੇ ਫਿਰ ਤੁਸੀਂ ਅੱਗੇ ਕੀ ਅੱਗੇ ਐਕਸ਼ਨ ਲਓਗੇ?
ਅਸੀਂ ਸਾਰੇ ਟੀਮ ਵਰਕ ਆ ਸਾਡਾ, ਜੇ ਨਹੀਂ ਚੱਕਦੇ ਤਾਂ ਅਸੀਂ ਉਹ ਜਿੱਦਾਂ ਬਣਾਇਆ ਵੀ ਅਸੀਂ ਫਿਰ ਆਹ ਪੰਚਾਇਤੀ ਇਲੈਕਸ਼ਨ ਆ, ਅਸੀਂ ਫਿਰ ਪੱਕਾ ਮੋਰਚਾ ਇੱਥੇ ਲਾ ਦੇਣਾ, ਚਾਹੇ ਅਸੀਂ ਭੁੱਖ ਹੜਤਾਲ ਦਾ ਰੱਖੀਏ, ਚਾਹੇ ਅਸੀਂ ਪੱਕਾ ਧਰਨਾ ਲਾ ਦਈਏ, ਲਾਉਣ ਦਾ ਸਾਡਾ ਪ੍ਰੋਗਰਾਮ ਜਿੰਨਾ ਚਿਰ ਬ੍ਰਾਂਚ ਚੱਕ ਨਹੀਂ ਹੁੰਦੀ।
ਠੀਕ ਹੈ ਸਰ।
ਅੱਜ ਜਿਹੜੀ ਗੱਲਬਾਤ ਸੀਗੀ, ਮੰਨ ਲਓ ਉਹਨਾਂ ਨੂੰ ਵੀਹ ਦਿਨ ਦੇ ਸਮੇਂ ਤੋਂ ਬਾਅਦ ਵੀ ਦਸ ਦਿਨ ਸਮਾਂ ਉੱਪਰ ਹੋ ਗਿਆ, ਜਿਹੜਾ ਸਤਾਈ ਤਰੀਕ ਨੂੰ ਉਹਨਾਂ ਨੇ ਮੰਨ ਲਓ ਸਤਾਈ ਤੱਕ ਸਾਡਾ ਸਮਾਂ ਲਿਆ ਸੀ, ਸਤਾਈ ਨੌ ਤੱਕ, ਤੇ ਅੱਜ ਛੇ ਦਸ ਹੋ ਗਈ ਆ। ਤਾਂ ਲਿਖਤੀ ਸਾਡੇ ਕੋਲ ਪ੍ਰੂਫ ਆ, ਤੇ ਅੱਜ ਉਹ ਜਿਹੜਾ ਠੇਕੇਦਾਰ ਉਸ ਆਪਣੇ ਲਿਖਤੀ ਪ੍ਰੂਫ ਤੋਂ ਵੀ ਮੁੱਕਰ ਗਿਆ ਤੇ ਹੋਰ ਸਮਾਂ ਮੰਗ ਰਿਹਾ, ਜਦ ਕਿ ਅਸੀਂ ਉਹਨਾਂ ਨੂੰ ਬਾਰ-ਬਾਰ ਸਮਾਂ ਦਿੱਤਾ ਆ। ਪਰ ਪੁਲਿਸ ਪ੍ਰਸ਼ਾਸਨ ਆਈ ਆ, ਪੁਲਿਸ ਪ੍ਰਸ਼ਾਸਨ ਨੇ ਵੀ ਕੋਈ ਠੋਸ ਰਣਨੀਤੀ ਨਹੀਂ ਤਿਆਰ ਕੀਤੀ ਵੀ ਇਸ ਫੈਸਲੇ ਨੂੰ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਇਹ ਠੇਕਾ ਬੰਦ ਕਰ ਦਿਓ, ਪੰਦਰਾਂ ਤਰੀਕ ਤੱਕ ਇਲੈਕਸ਼ਨ 'ਚ ਅਸੀਂ ਬਿਜੀ ਹਾਂ, ਪੰਦਰਾਂ ਤੱਕ ਉਸ ਤੋਂ ਬਾਅਦ ਸਾਨੂੰ ਕੋਈ ਜਗ੍ਹਾ ਮਿਲਦੀ ਆ ਤਾਂ ਹੋਰ ਲੋਕੇਸ਼ਨ ਚੇਂਜ ਕਰੋ। ਜਿਹੜਾ ਸਾਡਾ ਸੱਤ ਨੂੰ ਫੈਸਲਾ ਹੋਇਆ ਵੀ ਵੀਹ ਦਿਨ ਦਾ ਸਮਾਂ ਸੀ ਵੀ ਅਸੀਂ ਲੋਕੇਸ਼ਨ ਵੀਹ ਦਿਨ ਦੇ ਸਮੇਂ ਦੇ ਵਿੱਚ ਵਿੱਚ ਅਸੀਂ ਲੋਕੇਸ਼ਨ ਚੇਂਜ ਕਰ ਲਵਾਂਗੇ, ਸਾਨੂੰ ਵੀਹ ਦਿਨ ਦਾ ਸਮਾਂ ਮੰਗਿਆ ਉਹਨਾਂ ਨੇ। ਅਸੀਂ ਔਰ ਵੀਹ ਦਿਨ ਦਾ ਦੇਤਾ, ਪਹਿਲਾਂ ਦਸ ਦਿਨ ਦਾ ਦਿੰਦੇ ਸੀ, ਫਿਰ ਵੀਹ ਦਿਨ ਦਾ ਸਮਾਂ ਦਿੱਤਾ, ਪਰ ਉਹਨੇ ਵੀਹ ਦਿਨਾਂ ਦੇ ਵਿੱਚ ਵੀ ਕੁਛ ਨਹੀਂ ਕੀਤੀ। ਉਹ ਜਾਣੀ ਕਿ ਆਪਣੀ ਗੁੰਡਾਗਰਦੀ ਔਰ ਧੱਕੇਸ਼ਾਹੀ ਕਰਨਾ ਚਾਹੁੰਦੀ ਆ। ਪਰ ਜਦੋਂ ਪੁਲਿਸ ਪ੍ਰਸ਼ਾਸਨ ਵੀ ਆਏ ਆ, ਪੁਲਿਸ ਪ੍ਰਸ਼ਾਸਨ ਨੇ ਵੀ ਸਾਡੀ ਕੋਈ ਠੋਸ ਰਣਨੀਤੀ ਨਹੀਂ ਤਿਆਰ ਕਰ ਸਕੇ। ਇਸ ਕਰਕੇ ਪਿੰਡ ਵਾਸੀਆਂ ਦਾ ਰੋਸ ਆ ਔਰ ਸਰਕਾਰ ਨੂੰ ਵੀ ਬੇਨਤੀ ਆ ਕਿ ਇਸ ਇਹਨੂੰ ਜਿਹੜਾ ਠੇਕਾ ਇਹਨੂੰ ਪਿੰਡ ਤੋਂ ਰਿਹਾਇਸ਼ੀ ਏਰੀਏ ਤੋਂ ਬਾਹਰ ਕੀਤਾ ਜਾਵੇ, ਕਿਉਂਕਿ ਲਾਗੇ ਮੰਦਿਰ ਆ ਤੇ ਬਿਰਧ ਆਸ਼ਰਮ ਵੀ ਆ, ਤੇ ਇਸੇ ਰਸਤੇ ਵਿੱਚੋਂ ਲੜਕੇ ਲੜਕੀਆਂ ਸਕੂਲ 'ਚ ਜਾਂਦੇ ਆ, ਧੀਆਂ ਭੈਣਾਂ ਸੈਰ ਕਰਦੀਆਂ, ਕੱਲ੍ਹ ਨੂੰ ਕੋਈ ਮਿਸਹੈਪਨ ਹੋ ਸਕਦੀ ਆ। ਤਾਂ ਕਿ ਪਿੰਡ ਵਾਲੇ ਰਿਹਾਇਸ਼ੀ ਏਰੀਆ ਹੋਣ ਕਰਕੇ ਤਾਂ ਲੋਕਾਂ ਦੇ ਇਹਦੇ ਵਿੱਚ ਰੋਸ ਆ ਵੀ ਠੇਕਾ ਜਿਹੜਾ ਬ੍ਰਾਂਚ ਖੋਲ੍ਹੀ ਆ, ਇਹਨੂੰ ਨਜਾਇਜ਼ ਖੋਲ੍ਹੀ ਗਈ, ਇਹਨੂੰ ਇੱਥੋਂ ਚੱਕਿਆ ਜਾਵੇ।
ਇਹ ਕਦੋਂ ਤੋਂ ਖੁੱਲਿਆ, ਕਦੋਂ ਠੇਕਾ ਇਹ?
ਇਹ ਸੱਤ ਨੂੰ ਸਾਡਾ ਇਹਨਾਂ ਨਾਲ ਫੈਸਲਾ ਦੋ ਚਾਰ ਦਿਨ ਪਹਿਲਾਂ ਖੁੱਲਿਆ, ਤਿੰਨ ਚਾਰ ਤਰੀਕ ਨੂੰ ਖੁੱਲ੍ਹਾ ਔਰ ਸੱਤ ਨੂੰ ਬਹਿ ਕੇ ਅਸੀਂ ਫੈਸਲਾ ਕੀਤਾ ਸੱਤ ਨੌ ਵੀਹ ਸੌ ਚੌਵੀ ਨੂੰ। ਪਰ ਉਹਦੇ ਵਿੱਚ ਅਸੀਂ ਦਸ ਦਿਨ ਦਾ ਸਮਾਂ ਦਿੰਦੇ ਸੀ, ਇਹਨਾਂ ਨੇ ਵੀਹ ਦਿਨ ਦਾ ਸਮਾਂ ਲਿਆ ਵੀ ਵੀਹ ਦਿਨ ਦੇ ਵਿੱਚ ਅਸੀਂ ਇਹਨੂੰ ਠੇਕਾ ਇੱਥੋਂ ਚੱਕ ਕੇ ਹੋਰ ਪਾਸੇ ਲੈ ਜਾਵਾਂਗੇ, ਪਰ ਵੀਹ ਦਿਨਾਂ ਤੋਂ ਬਾਅਦ ਵੀ ਇਹਨਾਂ ਨੇ ਨਹੀਂ ਚੱਕਿਆ। ਹੁਣ ਦਸ ਦਿਨ ਉੱਪਰ ਹੋ ਗਏ, ਇੱਕ ਇੱਕ ਮਹੀਨਾ ਹੋ ਗਿਆ ਔਰ ਇੱਕ ਮਹੀਨੇ ਦੇ ਵਿੱਚ ਇਹਨੇ ਲੋਕੇਸ਼ਨ ਚੇਂਜ ਨਹੀਂ ਕੀਤੀ, ਜਦ ਕਿ ਸਾਨੂੰ ਵੀਹ ਦਿਨ ਦਾ ਸਮਾਂ ਦਿੱਤਾ ਸੀ। ਔਰ ਠੇਕੇਦਾਰ ਦੀ ਜਿਹੜਾ ਬਨੀਤ ਕੁਮਾਰ ਜੀ ਆ, ਉਹਨਾਂ ਦੀ ਇਹ ਗੁੰਡਾਗਰਦੀ ਆ ਕਿ ਉਹ ਧੱਕੇ ਦੇ ਨਾਲ ਠੇਕਾ ਚਲਾਉਣਾ ਚਾਹੁੰਦੇ ਆ, ਨਜਾਇਜ਼ ਠੇਕਾ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ, ਅਗਰ ਇਹਨਾਂ ਨੇ ਠੇਕਾ ਇੱਥੋਂ ਚੇਂਜ ਨਾ ਕੀਤੀ ਤਾਂ ਅਸੀਂ ਵੱਡੇ ਲੈਵਲ 'ਤੇ ਸੰਘਰਸ਼ ਇੱਥੋਂ ਸ਼ੁਰੂ ਕਰਾਂਗੇ।
ਕਿਉਂਕਿ ਅ, ਅਪ੍ਰੈਲ ਦੇ ਵਿੱਚ ਨਵੇਂ ਠੇਕੇ ਅਲਾਟ ਹੋ ਜਾਂਦੇ ਆ, ਮਾਰਚ ਦੇ ਵਿੱਚ ਬੋਲੀ ਹੋਣ ਤੋਂ ਬਾਅਦ।
ਹਾਂਜੀ
ਹੁਣ ਅ, ਅਕਤੂਬਰ ਮਹੀਨਾ ਚੱਲ ਪਿਆ।
ਹਾਂਜੀ
ਇਹ ਮਤਲਬ ਇੰਨਾ ਲੇਟ ਇੱਥੇ ਖੋਲ੍ਹਣ ਦਾ ਕਾਰਨ ਕੀ ਹੈ, ਪੰਜ ਛੇ ਮਹੀਨੇ ਉੱਪਰ?
ਕਿਉਂ ਕਿਉਂਕਿ ਜਿਹੜਾ ਬਿਰਕਾਂ ਦਾ ਠੇਕਾ ਸੀ ਵੀਹ ਸੌ ਬਾਰਾਂ ਦੇ ਵਿੱਚ ਅਸੀਂ ਪੰਚਾਇਤ 'ਚ ਮਤਾ ਪਾਇਆ ਸੀ, ਮਤਾ ਪਾ ਕੇ ਇਹ ਗੱਲ ਕਹੀ ਸੀ ਵੀ ਮਤਲਬ ਉਦੋਂ ਠੇਕਾ ਇਹਨਾਂ ਨੇ ਚੱਕ ਲਿਆ ਸੀ। ਔਰ ਵੀਹ ਸੌ ਬਾਰਾਂ ਤੋਂ ਬਾਅਦ ਹੁਣ ਇਹਨਾਂ ਨੇ ਜਿਹੜੀ ਬ੍ਰਾਂਚ ਖੋਲ੍ਹੀ ਗਈ ਆ, ਹੁਣ ਠੇਕਾ ਨਹੀਂ, ਇਹ ਇੱਕ ਬ੍ਰਾਂਚ ਖੋਲ੍ਹ ਲਈ, ਇਹਨੇ ਧੱਕੇਸ਼ਾਹੀ ਨਾਲ ਬ੍ਰਾਂਚ ਖੋਲ੍ਹੀ ਆ। ਜਦ ਕਿ ਇਹਨਾਂ ਨੂੰ ਬਾਰ-ਬਾਰ ਬੇਨਤੀਆਂ ਕੀਤੀਆਂ ਸੀ ਵੀ ਇਹ ਰੋਡ ਜਿਹੜਾ ਚੱਲਦਾ ਆ, ਇੱਥੋਂ ਸਾਡੇ ਲੜਕੇ ਲੜਕੀਆਂ ਜਾਂ ਧੀਆਂ ਭੈਣਾਂ ਸੈਰ ਵੀ ਕਰਦੀਆਂ, ਛੋਟੇ ਬੱਚੇ ਜਿਹੜੇ ਆ ਸਕੂਲਾਂ ਨੂੰ ਜਾਂਦੇ ਆ, ਕੋਈ ਸਾਈਕਲ 'ਤੇ ਜਾ ਰਿਹਾ, ਕੋਈ ਸਕੂਟੀ 'ਤੇ ਜਾ ਰਿਹਾ, ਤਾਂ ਕਿ ਕੋਈ ਕੱਲ੍ਹ ਨੂੰ ਸ਼ਰਾਬੀ ਕੋਈ ਮਿਸਹੈਪ ਨਾ ਹੋ ਸਕੇ। ਪਰ ਪ੍ਰਸ਼ਾਸਨ ਨੇ ਸਾਡੀ ਕੋਈ ਸਾਡੀ ਵਾਲੇ ਪਾਸੇ ਵਧੀਆ ਨਹੀਂ ਹੋ ਸਕੀ।
ਉਹ ਗੱਡੀਆਂ ਰੋਕਦੀਆਂ।
ਧੰਨਵਾਦ ਜੀ। ਅਸੀਂ ਪ੍ਰਸ਼ਾਸਨ ਤੋਂ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਹ ਇੱਥੋਂ ਠੇਕੇ ਨੂੰ ਜਿਹੜਾ ਮਤਲਬ ਚੁਕਾਇਆ ਜਾਵੇ, ਰਿਹਾਇਸ਼ੀ ਏਰੀਆ 'ਚ ਠੇਕਾ ਆ ਅਤੇ ਸਾਡੀ ਇੰਨੀ ਬੇਨਤੀ ਆ, ਅਗਰ ਜੇ ਪ੍ਰਸ਼ਾਸਨ ਨੇ ਇਹ ਇਹਨੂੰ ਠੇਕੇ ਨੂੰ ਇੱਥੋਂ ਨਹੀਂ ਚੁਕਾਉਂਦੀ ਤਾਂ ਅਸੀਂ ਵੱਡੇ ਲੈਵਲ 'ਤੇ ਸੰਘਰਸ਼ ਕਰਨ ਨੂੰ ਤਿਆਰ ਹਾਂ।
ਡਿਪਾਰਟਮੈਂਟ ਦਾ ਕੰਮ ਹੈਗਾ ਜੀ, ਉੱਥੇ ਡਿਊਟੀ ਲਗਾਤੀ ਹੈ, ਚੌਂਕੀ ਇੰਚਾਰਜ ਸਾਹਿਬ ਖੜੇ ਆ, ਸਾਈਜ਼ ਇੰਸਪੈਕਟਰ ਤੇ ਈਟੀਓ ਨਾਲ ਉਹਨਾਂ ਦੀ ਗੱਲ ਹੋਈ ਸੀ, ਉਹ ਆਪੇ ਜਿਹੜਾ ਹੈਗਾ ਉਹ ਆਪਣੇ ਤੌਰ ਤੇ ਫੈਸਲਾ ਕਰ।